ਬਹੁਤ ਹੁੰਦੀ ਢਿੱਲੋਂ ਸਾਹਿਬ, ਜਾਣ ਨੂੰ ਜੀਅ ਨਹੀਂ ਕਰਦਾ, ਪਰ ਸਮਾਂ ਇਹੋ ਜਿਹਾ ਵੀ ਅੱਜ ਕੱਲ੍ਹ ਵਿਆਹ ਇੱਧਰ ਉੱਧਰ ਜਾਣਾ ਪੈਂਦਾ। ਹਾਂ, ਮੈਂ ਤਾਂ ਅੱਜ ਜਾਗੋ ਆ ਮੇਰਾ, ਪਿੰਡ 'ਚ ਹੀ, ਸਾਡੇ ਘਰਾਂ 'ਚ ਹੀ ਆ।
ਓਕੇ, ਅੱਛਾ, ਜਾਗੋ ਦਾ ਪ੍ਰੋਗਰਾਮ ਹੈ?
ਜਾਗੋ ਦਾ ਪ੍ਰੋਗਰਾਮ ਆ।
ਅੱਜ ਫਿਰ ਜਾਗੋਗੇ ਰਾਤ, ਹੈਂ?
ਵੇਖੋ ਹੁਣ ਪਤਾ ਕੀ ਗੱਲ, ਫਿਰ ਜੇ ਨਾ ਹੋਵੇ ਨਾ ਇਤਰਾਜ਼ ਕਰਦਾ। ਆਪਣੇ ਕੋਲੇ ਯਾਰ ਆਪਣਾ ਵਿਰਸਾ ਸਭ ਤੋਂ ਅਮੀਰ ਆ।
ਬਸ ਅਮੀਰ ਆ ਜੀ, ਕੋਈ
ਮੈਂ ਕੱਲੀਆਂ ਗੱਲਾਂ ਇਹ ਨਹੀਂ ਕਰਦਾ ਹੁੰਦਾ। ਮੈਨੂੰ ਅੱਗੇ ਕਹਿ ਦਿੰਦੇ, "ਬਾਈ ਯਾਰ ਤੂੰ ਦੂਜੇ ਪਾਸੇ ਚੱਲ ਪਿਆ।"
ਹਾਂ, ਮੈਂ ਕਹਾਣੀ ਕਈ
ਵੇਖ, ਹਾਂ। ਤੇ ਵੱਡੀ ਗੱਲ ਇਹ ਆ ਵੀ ਆਪਾਂ ਦੂਜਿਆਂ ਨਾਲੋਂ ਸਭ ਤੋਂ ਅਮੀਰ ਆ।
ਜੀ, ਜੀ।
ਆਪਣੇ ਵਰਗੇ ਵਿਆਹ ਸ਼ਾਦੀਆਂ ਕਿਤੇ ਨਹੀਂ ਵੇਖੋਗੇ ਤੁਸੀਂ।
ਨਹੀਂ ਵੇਖੋਗੇ, ਹਾਂਜੀ।
ਹੁਣ ਇੱਥੇ ਵਿਆਹ ਹੋਇਆ ਤੇ ਪਤਾ ਹੀ ਨਹੀਂ ਆਪਾਂ ਕਿੰਨੀਆਂ ਕੁ, ਇਹ ਵੇਖਣਾ ਵੀ ਮੇਰਾ ਘਰ ਹੀ ਆ ਯਾਰ।
ਮੈਂ ਨਾ ਜੀ
ਇੱਕ ਦੂਜੇ ਦੀ ਇੱਜ਼ਤ ਵਧਾਉਣੀ ਆਪਾਂ।
ਹਾਂਜੀ।
ਠੀਕ ਆ, ਮਾਣ ਇੱਕ ਦੂਜੇ ਨੂੰ ਦੇਣਾ, ਸਤਿਕਾਰ ਦੇਣਾ, ਬਹੁਤ ਵੱਡੀ ਗੱਲ ਹੈ ਢਿੱਲੋਂ ਸਾਹਿਬ।
ਜੀ।
ਅੱਜ ਦੀਆਂ ਗੱਲਾਂ, ਅੱਜ ਦਾ ਨਾ ਜਿਹੜਾ ਵੇਖੋ, ਮੈਂ ਤੇ ਇਹ ਕਹਿਣਾ ਵੀ ਸਾਡੇ ਜਿਹੜੇ ਪ੍ਰਚਾਰਕ ਆ ਨਾ,
ਹਾਂਜੀ।
ਉਹਨਾਂ ਦੀ ਮਾਂ ਪਿਓ ਤੋਂ ਵੀ ਵੱਡੀ ਜ਼ਿੰਮੇਵਾਰੀ ਬਣਦੀ।
ਬਣਦੀ ਹੈ ਜੀ, ਬਿਲਕੁਲ।
ਪ੍ਰਚਾਰਕ ਕੀ ਕਰਦੇ ਆ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਤੇ ਗੁਰੂ ਸਾਹਿਬ ਦੀ ਗੱਲ ਨਹੀਂ ਕਰਨੀ, ਉਹਨਾਂ ਗੱਲ ਆਪਦੇ ਲੱਗਣ ਵਾਲੇ ਤੇ ਲੈ ਜਾਣੀ, ਚਾਹੇ ਕੋਈ ਪਾਰਟੀ ਦਾ ਤੇ ਚਾਹੇ ਕੋਈ ਵੀ ਆ। ਉਹਨਾਂ ਨੂੰ ਗੁਰੂ ਸਾਹਿਬ ਦੀ ਗੱਲ ਤੋਂ ਬਾਅਦ ਸਾਡਾ ਵਿਰਸਾ, ਸਾਡਾ ਸੱਭਿਆਚਾਰ ਯੂਥ ਨੂੰ ਦੱਸਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕੁਝ ਨਹੀਂ ਲੱਭੂਗਾ।
ਉਹ ਤਾਂ ਫਿਰ ਨੁਕਸਾਨ ਤੇ ਹੋਊਗਾ ਜੀ ਕੌਮ ਦਾ।
ਝੱਗੇ ਦੇ ਬੋਝੇ ਵਾਲੀ ਗੱਲ ਹੋਣੀ। ਲੈ ਅੱਜ ਕਿਸੇ ਨੂੰ ਬੋਝਾ ਪੁੱਛ ਲਓ।
ਹਾਂਜੀ।
ਮੈਂ ਘਰੇ ਹੀ ਜਵਾਕਾਂ ਨੂੰ ਰੂੰਗਾ ਪੁੱਛਿਆ, ਉਹਨਾਂ ਨੂੰ ਰੂੰਗੇ ਦਾ ਹੀ ਨਹੀਂ ਪਤਾ ਕੀ ਆ।
ਹਾਂ, ਨਹੀਂ, ਨਹੀਂ ਪਤਾ ਜੀ।
ਠੀਕ ਆ ਨਾ? ਉਹ ਆਂਹਦੇ, "ਉਹ ਕੀ ਹੁੰਦਾ?" ਮੈਂ ਕਿਹਾ ਹੱਟੀ, ਹੁਣ ਤੇ ਆ ਗਏ ਸ਼ੋਰੂਮ ਤੇ ਦੁਕਾਨਾਂ ਤੇ ਮਾਲ ਆ ਗਏ। ਮੈਂ ਕਿਹਾ ਹੱਟੀ ਤੋਂ ਸੌਦਾ ਲੈਣ ਜਾਂਦੇ ਹੁੰਦੇ ਸੀ ਨਾ ਕੋਈ 500 ਦਾ, 200 ਦਾ, ਤੇ ਸੌਦੇ ਦਾ ਚਾਅ ਨਹੀਂ ਸੀ ਹੁੰਦਾ, ਉਹ ਸੌਦਾ ਲਿਫਾਫੇ 'ਚ ਪਾ ਕੇ ਤੇ ਮਗਰੋਂ ਸੇਠ ਨੇ ਇੰਨੀਆਂ ਕੁ ਮਿੱਠੀਆਂ ਪਕੌੜੀਆਂ ਦੇ ਦੇਣੀਆਂ ਤੇ ਉਹਦੇ ਚਾਅ 'ਚ ਹੀ ਭੱਜੇ ਆਉਣਾ।
ਹਾਂਜੀ। ਭੱਜੇ ਆਉਣਾ।
ਤੇ ਉਹਨੂੰ ਬੜੀ ਖੁਸ਼ੀ ਨਾਲ ਖਾਣਾ।
ਤੇ ਦੁਕਾਨ ਤੇ ਭੱਜੇ ਜਾਣਾ ਸੌਦਾ ਲੈਣ।
ਮੈਂ ਕਿਹਾ ਉਹਨੂੰ ਕਹਿੰਦੇ ਰੂੰਗਾ। ਹੁਣ ਵਾਲੇ ਬੱਚਿਆਂ ਨੂੰ ਯਾਰ ਕੀ ਕਹੀਏ ਯਾਰ, ਕੁਛ ਨਹੀਂ, ਸਮਝ ਤੋਂ ਬਾਹਰ ਹੋ ਗਿਆ ਕੰਮ। ਕੁਛ ਮਾਂ ਪਿਓ ਦੇ ਨਾਲ ਨਾਲ ਨਾ, ਮਾਂ ਪਿਓ ਕਨਵੈਂਟ ਸਕੂਲਾਂ 'ਚ ਵੜ ਗਿਆ।
ਹਾਂਜੀ, ਉਧਰ ਨੂੰ।
ਜਾਂ ਸਾਡੇ ਜਿਹੜੇ ਟੀਚਰ, ਉਹਨਾਂ ਨੇ ਇਹ ਜ਼ਿੰਮੇਵਾਰੀਆਂ ਨਹੀਂ ਸਮਝੀਆਂ ਵੀ ਇਹਨਾਂ ਨੂੰ ਅਸੀਂ ਜਿਹੜਾ ਆਪਦੀ ਵਿਰਾਸਤ ਨਾਲ, ਸੱਭਿਆਚਾਰ ਨਾਲ ਜੋੜ ਕੇ ਰੱਖੀਏ।
ਮੈਂ ਨਾ, ਤੁਹਾਡੀਆਂ ਅੱਗੇ ਵੀ ਵੀਡੀਓ ਮੈਂ ਸੁਣੀਆਂ ਨੇ। ਚਲੋ ਤੁਸੀਂ ਬਿਜ਼ਨਸ ਕਰਦੇ, ਮੈਂ ਵੀ ਕਰਦਾ, ਹਨਾ। ਤੁਸੀਂ ਨਾਲ ਸਮਾਜਿਕ ਸੇਧ ਵਾਲੇ ਬੰਨੇ ਵੀ ਤੁਸੀਂ ਮਤਲਬ ਵਿੱਚ ਜ਼ਰੂਰ ਤੋਂ ਤੁਹਾਡਾ ਉਸ ਗੱਲ ਤੇ ਫੋਕਸ ਹੁੰਦਾ ਯਾਰ, ਵਿੱਚ ਗੱਲ ਹੋਵੇ ਯਾਰ, ਇਹ ਹੋਣੀ ਚਾਹੀਦੀ ਆ, ਇਹਨੂੰ ਕਰੀਏ ਗੱਲ ਨੂੰ ਨਾ, ਇੱਕ ਬੜਾ ਕੇ ਵੀ ਜੇਰਾ ਚਾਹੀਦਾ ਜੀ।
ਢਿੱਲੋਂ ਸਾਹਿਬ,
ਕੋਈ ਬੰਦਾ ਆਪਦੇ ਕੰਮ ਨਾਲ ਮਤਲਬ ਰੱਖਦਾ, ਕੰਮ ਹੋਇਆ, ਚਲੋ ਠੀਕ ਹੈ ਯਾਰ, ਚਲੋ ਕੋਈ ਨਹੀਂ, ਬਿਜ਼ਨਸ ਕਰਨਾ, ਆਪਣੇ ਬਿਜ਼ਨਸ ਦੀਆਂ ਗੱਲਾਂ ਸਾਰੀਆਂ, ਹਨਾ। ਤੇ ਪਰ ਨਹੀਂ, ਮੈਨੂੰ ਬਹੁਤ ਅੱਛਾ ਇਹ
ਮੇਰੇ ਸ਼ੋਰੂਮ ਤੇ ਵੀ ਮੇਰੇ ਜਿਹੜੇ ਨਾਲ ਦੇ ਆ ਨਾ, ਮੇਰੇ ਸੇਲਜ਼ਮੈਨ ਦੂਜੇ ਸਾਰੇ, ਉਹ ਕਸਟਮਰ ਆ ਜਾਊ, ਮੈਂ ਗੱਲ ਹੋਰ ਛੇੜ ਲੂੰ ਤੇ ਉਹ ਆਖਣਗੇ, "ਬਾਈ ਤੂੰ ਇਹ।" ਮੈਂ ਕਿਹਾ, "ਯਾਰ ਪਤਾ ਕੀ ਆ," ਮੈਂ ਕਿਹਾ, "ਮੈਂ ਪ੍ਰਚਾਰਕ ਨਹੀਂ ਗਾ, ਮੈਨੂੰ ਤਾਂ ਬੋਲਣ ਤੋਂ ਵੀ ਝੱਕ ਆਉਂਦਾ ਵੀ ਯਾਰ ਪਤਾ ਨਹੀਂ ਸਹੀ ਬੋਲਦੇ ਕਿ ਨਹੀਂ।"
ਆਉਂਦਾ
ਮੈਂ ਕਿਹਾ ਮੇਰੇ ਜਿਹੜੇ ਮਨ ਦੇ ਵਲਵਲੇ ਆ ਨਾ, ਇਹ ਆ ਵੀ ਹਰ ਪਿੰਡ ਵਾਈਜ਼ ਸਕੂਲਾਂ 'ਚ ਜਾ ਕੇ ਇਹ ਜਿਹੜੀਆਂ ਚੀਜ਼ਾਂ ਨਾ ਆਪਣੀ ਪੁਰਾਣੀਆਂ, ਉਹ ਦੱਸੀਆਂ।
ਹਾਂਜੀ।
ਵੇਖੋ ਜਿਹੜੇ ਆਪਣੇ ਬਜ਼ੁਰਗ ਸੀ ਨਾ, ਬੇਸ਼ੱਕ ਉਹ ਪੜ੍ਹੇ ਘੱਟ ਸੀ, ਪਰ ਆਪਾਂ ਉਹਨਾਂ ਦੇ ਪੈਰ ਦੀ ਰੀਸ ਨਹੀਂ ਕਰਦੇ।
ਨਹੀਂ, ਉਹਨਾਂ ਕੋਲ ਜਿਹੜਾ ਤਜਰਬਾ ਸੀ ਨਾ ਜਿਹੜਾ, ਉਹਨਾਂ ਦਾ ਤਜਰਬਾ ਉਹਨਾਂ ਨਾਲ ਹੀ ਸੀ।
ਆਹ ਜਿਹੜਾ ਕੁਛ ਆਪਣਾ, ਆਪਾਂ ਬੇਸ਼ੱਕ ਮੀਡੀਅਮ ਕਿਸਾਨਾਂ ਚੋਂ ਆ, ਬਿਲਕੁਲ, ਪਰ ਜੋ ਆਹ ਗੱਡੀਆਂ ਖੜ੍ਹੀਆਂ ਨੇ, ਜੋ ਆਪਣੇ ਕੋਲੇ ਸੰਦ ਖੜ੍ਹੇ ਨੇ, ਜੋ ਆਪਣੇ ਘਰ ਨੇ, ਸਾਰਾ ਉਹਨਾਂ ਦੀ ਦੇਣ ਆ।
ਹਾਂਜੀ, ਇਹ ਉਹਨਾਂ ਜੀ, ਬਿਲਕੁਲ, ਕੋਈ ਸ਼ੱਕ ਨਹੀਂ।
ਉਹ ਇਹੋ ਜਿਹੀ ਪੀੜ੍ਹੀ ਸੀ ਜਿਨ੍ਹਾਂ ਨੇ ਆਪਦੇ ਤਨ ਤੇ ਪੰਜ ਪੰਜ ਭਰਾਵਾਂ ਨੇ ਇੱਕ ਇੱਕ ਸੂਟ ਪਾ ਕੇ ਕੱਟੇ।
ਮੈਂ ਨਾ, ਮੈਂ ਆਪਣੀ ਗੱਲ ਮੈਂ ਆਪਣੇ ਬਜ਼ੁਰਗਾਂ ਦੀ ਗੱਲ ਕਰਦਾ ਨਾ। ਹਾਂਜੀ। ਅਸੀਂ ਸ਼ੈੱਡ ਪਾਉਣ ਲੱਗੇ। ਅੱਛਾ। ਉਹਨਾਂ ਨੇ ਆਪਦੇ, ਉਹਨਾਂ ਨੂੰ ਪਤਾ ਸੀ ਨਾ, ਉਹਨਾਂ ਨੇ ਆਪਦੀਆਂ ਕਰਮਾਂ ਸੁੱਟੀਆਂ, ਜਿਵੇਂ ਮਤਲਬ ਕਰਮਾਂ ਮਾਰਦੇ ਆ। ਹਾਂ। ਤਾਂ ਅਸੀਂ ਬਾਪੂ ਨੂੰ ਪਿੱਛੋਂ ਫੜਿਆ, ਬਾਪੂ ਹੁਣ ਕੰਮ ਫੁੱਟਾਂ ਵਾਲਾ ਹੈ। ਆਹੋ। ਮੰਨ ਲਓ ਹੁਣ ਫੁੱਟਾਂ ਦੇ ਕੰਮ ਕਰੀਏ, ਤੂੰ ਤਾਂ ਕਰਮਾਂ ਸੁੱਟਤੀਆਂ, ਕਿੱਧਰ ਉਹ ਕਹਿੰਦਾ, ਪੁੱਤ, ਇਹ ਜਿਹੜੀ ਥਾਂ ਹੁੰਦੀ ਹੈ ਨਾ, ਇਹ ਕਦੀ ਵੀ ਵਾਧੂ ਫਾਲਤੂ ਕਦੀ ਵੀ ਨਹੀਂ ਹੁੰਦੀ, ਨਾਲੇ ਜ਼ਿਮੀਂਦਾਰ ਨੂੰ ਖਾਸ ਕਰਕੇ।
ਕਰਮਾਂ ਸੁੱਟਤੀਆਂ, ਹਾਂ। ਖਾਸ ਕਰਕੇ।
ਇਹ ਤਾਂ ਤੁਹਾਡੇ ਫੁੱਟ ਚੱਲ ਗਏ, ਪਰ ਸਾਡੀਆਂ ਕਰਮਾਂ ਚੱਲਦੀਆਂ, ਤੁਸੀਂ ਮੇਰੇ ਅੱਗੇ ਲੱਗੋ। ਪਰ ਉਹ ਗੱਲ ਸਾਨੂੰ 2 ਸਾਲ ਬਾਅਦ ਪਤਾ ਲੱਗੀ, ਅਸੀਂ ਮੱਥੇ ਨੂੰ ਹੱਥ ਮਾਰ ਗਏ ਵੀ ਯਾਰ ਜੋ ਸਾਡਾ ਬਾਪੂ ਕਹਿ ਕੇ ਗਿਆ ਯਾਰ, ਉਹ ਤਾਂ ਅੱਜ ਸਾਨੂੰ ਉਹਦਾ ਮਹਿਸੂਸ ਹੁੰਦਾ। ਜੇ ਉਦਣ, ਹੁਣ ਜਸਟ ਅਸੀਂ 2024 ਦੇ ਵਿੱਚ ਹੁਣ ਜਿੰਨਾ ਉਹ 2018 ਦੇ ਵਿੱਚ ਜਿੱਡਾ ਕਹਿ ਰਹੇ ਸੀ ਨਾ ਵੀ ਸ਼ੈੱਡ 2018 ਚ ਪਾਓ ਓਡਾ।
ਪਾਓ, ਹਾਂ।
ਅਸੀਂ ਉਹਦਾ ਅੱਧ ਕੀਤਾ। ਅੱਛਾ। ਹੁਣ ਸਾਨੂੰ 2024 ਚ, ਹਾਲੀ ਕਿ ਆਹ 3 ਸਾਲ ਵਿੱਚੋਂ ਹੀ ਪਰੇਸ਼ਾਨੀ ਚ ਕੱਢੇ ਆ।
ਠੀਕ ਹੈ।
ਹੁਣ 2024 ਚ ਜਿੱਥੇ ਉਹਨਾਂ ਦਾ ਪੈਰ ਗਿਆ ਸੀ, ਉੱਥੇ ਪਿਆ ਹੋਣਾ ਇਸ ਟਾਈਮ।
ਤੇ ਯਾਰ ਇਹ
ਮੰਨ ਲਓ ਉਹ 25 ਫੁੱਟ ਸੀ, ਹੁਣ 25 ਫੁੱਟ ਹੋਰ 50 ਫੁੱਟ ਦੂਰ ਲੈ ਗਏ ਸੀ ਹੁਣ। ਤੇ ਉਹ ਉਦਣ ਤੋਂ 50 ਫੁੱਟ ਤੇ ਰੱਖ ਰਹੇ ਸੀ, ਨਹੀਂ ਹੁੰਦੀ। ਤੇ ਮੰਨ ਲਓ ਫਿਰ ਅਸੀਂ ਫਿਰ ਗੱਲ ਯਾਦ ਕੀਤੀ, ਆਖਿਆ ਵੀ ਓਹੋ, ਜੇ ਕਾਸ਼ ਉਦਣ ਹੀ ਬਜ਼ੁਰਗਾਂ ਦੀ ਗੱਲ ਮੰਨੀ ਹੁੰਦੀ, ਸਾਨੂੰ ਅੱਜ
ਨਹੀਂ ਸੀ ਉਹ ਕਰਨਾ, ਦੁਬਾਰੇ ਕਰਨਾ।
ਦੁਬਾਰਾ ਸਾਨੂੰ ਕਰਨਾ, ਨਾਲੇ ਪੈਸੇ ਦੁੱਗਣੇ ਤੋਂ ਵੱਧ ਲੱਗੇ।
ਲੱਗ ਗਏ।
ਨਾਲੇ 2-3 ਸਾਲ ਅਸੀਂ ਪਰੇਸ਼ਾਨੀਆਂ ਵੱਖਰੀਆਂ ਝੱਲੀਆਂ। ਕੋਈ ਪਰੇਸ਼ਾਨੀ ਜੋ ਜਗ੍ਹਾ ਥੋੜ੍ਹੀ ਪਰੇਸ਼ਾਨੀ ਤੇ ਝੱਲਣੀ ਪਊਗੀ।
ਝੱਲਣੀ ਪਊ। ਹੁਣ ਇਹ ਕਰਮਾਂ ਦੀ ਗੱਲ ਕੀਤੀ ਹੈ ਨਾ, ਹੁਣ ਵਾਲੇ ਬੱਚਿਆਂ ਨੂੰ ਕਰਮਾਂ ਦਾ ਪਤਾ ਨਹੀਂ, ਪਰ ਕਰਮਾਂ ਤੇ ਕਰਮਾਂ ਹੀ ਵਾਲੀਆਂ ਸੀ ਨਾ ਫਿਰ।
ਕਰਮਾਂ, ਇਸ ਤਰ੍ਹਾਂ ਹੀ।
ਕਰਮਾਂ ਕਰਮਾਂ ਹੀ ਵਾਲੀਆਂ ਸੀ।
ਕਰਮਾਂ ਵਾਲੀਆਂ, ਬਿਲਕੁਲ।
ਹਾਂ। ਅੱਜ ਦਾ ਤੇ ਉਹਨਾਂ ਸਮਿਆਂ ਕਰਮਾਂ ਦਾ ਹਿਸਾਬ ਲਾ, ਕਰਮਾਂ 'ਚ ਹੀ ਵੱਧਦੇ ਗਏ ਬਜ਼ੁਰਗ, ਗਾਂਹ ਵੱਧ ਗਏ।
ਹਨਾ। ਆਪਾਂ ਇੰਚੀਆਂ 'ਚ ਫੁੱਟਾਂ 'ਚ ਆ ਗਏ।
ਆਪਾਂ ਇੰਚੀਆਂ ਫੁੱਟਾਂ 'ਚ, ਉਹ ਕਰਮਾਂ 'ਚ ਹੀ ਵੱਟਾਂ ਵਧਾ ਲਈਆਂ।
ਹੁਣ ਆਪਾਂ ਮੰਨ ਲਓ, ਹੁਣ ਮੇਰੇ ਵਰਗੇ ਤੇ ਇੱਕ ਤੇ ਅੱਧਾ ਇੰਚ ਪੈਂਟ ਖੁੱਲ੍ਹੀ ਹੋ ਜੇ ਨਾ, ਹਾਂ, ਤੇ ਉਹ ਆਣ ਕੇ ਦਰਜੀ ਦੇ ਗਲ ਪਈ ਜਾਂਦਾ, ਤੂੰ ਮੇਰੇ ਇੱਥੋਂ ਪੈਂਟ, ਹਕੀਕਤ ਆ।
ਹਕੀਕਤ ਆ,
ਹਨਾ, ਉਹ ਅਰਮਾਨ ਨਾਲ ਖੁੱਲ੍ਹਾ ਚਾਦਰਾ ਬੰਨ੍ਹਦੇ ਸੀ, ਖੁੱਲ੍ਹੇ ਉਹਨਾਂ ਦਾ ਫੁੱਟਾਂ ਦਾ, ਉਹਨਾਂ ਦਾ ਗਜ਼ਾਂ ਦਾ ਕੰਮ ਸੀ, ਉਹਨਾਂ ਨੇ ਗਜ਼ਾਂ ਨਾਲ ਹੀ ਕੀਤੇ ਆ।
ਯਾਰ ਮੈਂ ਵੀ ਇੱਕ ਦੋ ਚਾਦਰਾਂ ਲਈਆਂ, ਮੈਨੂੰ ਵੀ ਆ ਪਤਾ ਕਿ ਹੁਣ ਜੇ ਚਲੇ ਜਾਂਗੇ ਨਾ, ਲੋਕ ਮਖੌਲ ਕਰਦੇ ਆ। ਪਰ ਜਿਵੇਂ ਹੁਣ ਬੱਚੇ ਆ, ਪਰ ਆਪਾਂ ਨੂੰ ਚਾਹੀਦਾ ਕਿਤੇ ਕਿਤੇ ਚਾਦਰ ਕੁੜਤਾ ਪਾਉਣਾ ਚਾਹੀਦਾ।
ਆਪਣੀ ਵਿਰਾਸਤ ਆ।
ਠੀਕ ਆ, ਝੱਗਾ ਪਜਾਮਾ ਹੁਣ ਆ ਗਏ ਆਪਾਂ ਸੂਟ ਤੇ, ਕੁੜਤੇ, ਉਦੋਂ ਝੱਗਾ ਪਜਾਮਾ ਹੁੰਦਾ ਸੀਗਾ।
ਹੁੰਦਾ ਸੀ।
ਤੇ ਇਹ ਚੀਜ਼ਾਂ ਬੜੀਆਂ ਰੱਖਦੀਆਂ ਹੁੰਦੀਆਂ ਸੀ ਮਾਇਨੇ। ਪਰ ਹੁਣ ਤੇ ਇਹ ਸੀ ਢਿੱਲੋਂ ਸਾਹਿਬ, ਇੱਕ ਜੱਟ ਦਾ ਪੁੱਤ, ਸਧਾਰਨ ਜੱਟ ਦਾ ਪੁੱਤ, ਜਿਹਨੇ ਖੇਤ 'ਚ ਮੇਲੇ ਲਾਤੇ ਆ।
ਜੀ।
ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਕੰਮ ਕਰਨ ਦੀ ਗੱਲ ਹੁੰਦੀ ਆ। ਤੇ ਤੁਸੀਂ ਕੰਮ, ਇਹ ਨਹੀਂ ਵੀ ਸਾਨੂੰ ਜੌਬ ਮਿਲ ਜੂ, ਨਾ ਤੇ ਸਰਕਾਰਾਂ ਜੌਬਾਂ ਦੇ ਸਕਦੀਆਂ ਤੇ ਨਾ ਬਾਹਰ ਵਾਲਿਆਂ ਨੇ ਡਾਲਰ ਐਵੇਂ ਹੀ ਸੁੱਟਣੇ ਆ।
ਸੁੱਟਣੇ ਆ ਜੀ, ਬਿਲਕੁਲ।
ਇਹਨਾਂ ਨੂੰ ਵੇਖ ਕੇ ਜਿਹੜੀ ਹੈ ਸਾਡੀ ਨਵੀਂ ਜਨਰੇਸ਼ਨ ਆ, ਤੁਸੀਂ ਕੋਈ ਇਹ ਨਹੀਂ ਵੀ ਇੰਪਲੀਮੈਂਟ ਦਾ ਹੀ ਕੰਮ ਕਰਨਾ, ਬੜੇ ਕੰਮ ਨੇ ਜਿਹੜੇ ਪਿੰਡਾਂ 'ਚ ਵੀ ਹੋ ਜਾਂਦੇ ਆ, ਹਾਂਜੀ, ਜਿਹੜੇ ਸ਼ਹਿਰਾਂ 'ਚ ਵੀ ਹੋ ਜਾਂਦੇ ਆ। ਵੀਡੀਓ ਲੰਮੀ ਹੁੰਦੀ ਆ ਤੇ ਹਨੇਰਾ ਵੀ ਹੋ ਚੱਲਿਆ।
ਹਾਂਜੀ, ਹੋ ਚੱਲਿਆ ਜੀ।
ਤੇ ਢਿੱਲੋਂ ਸਾਹਿਬ, ਸਾਨੂੰ ਦਿਓ ਆਗਿਆ, ਤੇ ਸਾਡਾ ਜਿਹੜਾ YouTube channel ਆ, ਲਾਈਵ ਏਅਰ, ਫੇਸਬੁੱਕ, ਇੰਸਟਾ ਤੇ ਆ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।